ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਣੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਸਾਨੂੰ ਦੱਸੀਆਂ ਨੇ, ਮੈਂ ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ।
ਅੱਜ ਤਿੰਨਾਂ ਫੋਰਮਾਂ ਦੇ ਸੱਦੇ ਦੇ, ਐਸਕੇਐਮ ਤੇ ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸੱਦੇ ਦਿੱਤੇ, ਸਾਰੇ ਭਾਰਤ ਅੰਦਰ ਜਿਹੜਾ ਖਰੜਾ ਮੰਡੀ ਨੀਤੀ ਜਿਹੜੀ ਆ ਵੀਹ ਸੌ ਚੌਵੀ ਭਾਰਤ ਸਰਕਾਰ ਨੇ ਥੱਲੇ ਭੇਜੀ ਹੈ ਸਟੇਟਾਂ 'ਚ, ਉਹਦੀਆਂ ਕਾਪੀਆਂ ਜਿਹੜੀਆਂ ਨੇ ਤਿਉਹਾਰ ਦੇ ਦਿਨ ਵਿੱਚ, ਲੋਹੜੀ ਵਾਲੇ ਦਿਨ 'ਚ ਭੁੱਕੇ ਦੇ ਰੂਪ 'ਚ ਫੂਕੀਆਂ ਗਈਆਂ ਨੇ ਤੇ ਭਾਰਤ ਸਰਕਾਰ ਨੂੰ ਤਾੜਨਾ ਕੀਤੀ ਗਈ ਹੈ ਕਿ ਭਾਰਤ ਸਰਕਾਰੇ ਟੇਢੇ ਤਰੀਕੇ ਨਾਲ ਖੇਤੀ ਕਾਨੂੰਨ ਜਿਹੜੇ ਆ ਇਹ ਕੋਆਪਰੇਟ ਘਰਾਣੇ ਦੇ ਹੱਕ 'ਚ ਤੇ ਕਿਸਾਨਾਂ ਮਜ਼ਦੂਰਾਂ ਦੇ ਵਿਰੋਧ 'ਚ ਲਾਗੂ ਕਰਨੇ ਸਾਨੂੰ ਕਦੇ ਵੀ ਬਰਦਾਸ਼ਤ ਨਹੀਂ ਹੋਣਗੇ। ਇਸ ਕਰਕੇ ਫੌਰੀ ਤੌਰ ਤੇ ਇਹ ਖਰੜਾ ਵੀਹ ਸੌ ਚੌਵੀ ਇਹ ਵਾਪਸ ਲਿਆਵੇ ਜਿਹੜਾ ਜਿਹੜਾ ਸਟੇਟਾਂ ਨੂੰ ਭੇਜਿਆ, ਤੇ ਨਾਲ ਸਟੇਟਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਕਾਨੂੰਨ ਵਿਧਾਨ ਸਭਾ 'ਚ ਪਾਸ ਕਰਕੇ ਰੱਦ ਕਰਕੇ ਵਾਪਸ ਭੇਜਣ, ਤੇ ਪੰਜਾਬ ਸਰਕਾਰ ਨੂੰ ਇਹ ਤਾੜਨਾ ਕੀਤੀ ਜਾਂਦੀ ਹੈ ਕਿ ਫੌਰੀ ਤੌਰ ਤੇ ਗੱਲੀ ਬਾਤੀ ਜੋਬ ਨਹੀਂ ਹੋਣਾ, ਫੌਰੀ ਤੌਰ ਤੇ ਵਿਧਾਨ ਸਭਾ ਸੱਦ ਕੇ ਇਹ ਕਾਨੂੰਨ ਰੱਦ ਕਰਕੇ ਭਾਰਤ ਸਰਕਾਰ ਦੇ ਮੱਥੇ ਮਾਰੇ ਜਾਣ, ਤਾਂ ਜੋ ਕਿ ਇੱਥੋਂ ਦੇ ਲੋਕ ਠੀਕ ਖੇਤੀ ਕਰਕੇ ਆਪਣੀ ਪੈਲੀ ਦੀ ਤੇ ਆਪਣੀ ਜਿੰਸ ਦੀ ਰਾਖੀ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।